ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਹਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਰਾਈਆਂ ਵਾਲਾ ਕਲਾਂ ਦੇ ਵਿੱਚ। ਰਾਈਆਂ ਵਾਲਾ ਕਲਾਂ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਮਿੱਤਰੋ, ਇੱਕ ਵੱਡਾ ਪਿੰਡ ਆ। ਜਦੋਂ ਤੁਸੀਂ ਫਰੀਦਕੋਟ ਤੋਂ ਫਿਰੋਜ਼ਪੁਰ ਵਾਲੇ ਪਾਸੇ ਨੂੰ ਦੂਰੀ ਤੈਅ ਕਰੋਗੇ ਮਿੱਤਰੋ, ਪਿਪਲੀ ਤੋਂ ਜਦੋਂ ਸੜਕ ਥੋੜਾ ਜਿਹਾ ਅੱਗੇ ਜਾ ਕੇ ਚਰਸਤਾ ਪੈਂਦਾ, ਉਹ ਚਰਸਤੇ ਤੋਂ ਸਿੱਧੀ ਸੜਕ ਰਾਈਆਂ ਵਾਲੇ ਪਿੰਡ ਦੇ ਵਿੱਚ ਆਉਂਦੀ ਆ। ਜਿਹੜੇ ਭਰਾਵਾਂ ਨੇ ਚੰਗੇ ਦੁੱਧ ਦੀ ਮਾਲਕਣ ਗਾਂ ਭਾਲਦੇ ਫਿਰਦੇ ਆ, ਵੀ ਚੰਗਾ ਦੁੱਧ ਲੈਣਾ ਚਾਹੁੰਦੇ ਆ, ਥੋੜੀ ਜਿਹੀ ਸੰਭੀ ਪਲੀ ਲੈਣੇ ਚਾਹੁੰਦੇ, ਭਾਅ ਘੱਟ ਲਾਉਣਾ ਚਾਹੁੰਦੇ ਹੋ, ਆ ਗਾਂ ਤੇ ਅੱਖਾਂ ਕੱਢ ਲਓ ਕਿਹੜੀ ਟਾਈਮ ਦੇ ਨਾਲ ਮਿੱਤਰੋ। ਤੁਹਾਨੂੰ ਸਾਰੀ ਜਾਣਕਾਰੀ ਲੈ ਕੇ ਦਿੰਦਾ ਮੈਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ।
ਕੀ ਹਾਲ ਆ ਵੀਰੇ?
ਵਧੀਆ ਜੀ।
ਸਿਹਤਾਂ ਦੇ ਪਰਿਵਾਰ ਸਤਿ ਸ਼੍ਰੀ ਅਕਾਲ ਬਾਪੂ ਜੀ ਆਪਣਾ।
ਸਾਰੇ ਵਧੀਆ।
ਅੱਛਾ, ਨਾਮ ਕੀ ਆਪਣਾ?
ਜਗਜੀਤ ਜੀ।
ਜਗਜੀਤ ਵੀਰੇ, ਆਪਣਾ ਘਰ ਕਿਹੜੇ ਪਾਸੇ ਆ ਗਿਆ? ਬਾਹਰ ਖੇਤਾਂ 'ਚ ਕਿਹੜਾ ਮਹੱਲਾ ਆ ਗਿਆ ਇਹ?
ਇਹ ਰਾਈਆਂ ਵਾਲਾ ਪਿੰਡ ਹੈ ਜੀ, ਹਿੰਮਤਪੁਰਾ ਬਸਤੀ।
ਰਾਈਆਂ ਵਾਲਾ ਪਿੰਡ ਆ, ਹਿੰਮਤਪੁਰਾ ਬਸਤੀ ਆ। ਇਹ ਕਿੱਥੋਂ ਦੀ ਸੜਕ ਆ ਜਾਂਦੀ ਹਿੰਮਤਪੁਰੇ ਨੂੰ ਸਿੱਧੀ ਜਿਹੜੀ?
ਇਹ ਜਦੋਂ ਰਾਈਆਂ ਵਾਲਿਓਂ ਛੋਟੀ ਮਚਾਕੀ ਨੂੰ ਸੜਕ ਮੁੜਦੀ, ਉਹ ਤੋਂ ਕੱਚਾ ਰਾਹ ਮੁੜਦਾ ਜੀ।
ਜਿਹੜੀ ਰਾਈਆਂ ਵਾਲੇ ਤੋਂ ਛੋਟੀ ਮਚਾਕੀ ਨੂੰ ਸੜਕ ਜਾਂਦੀ, ਉਹ ਸੜਕ ਤੋਂ ਕੱਚਾ ਰਾਹ ਮੁੜਦਾ ਹੈ।
ਹਾਂਜੀ।
ਠੀਕ ਆ। ਅੱਛਾ ਜਗਜੀਤ ਵੀਰੇ, ਆਪਣਾ ਬਾਪੂ ਦਾ ਨਾਮ ਕੀ ਆ?
ਹਾਕਮ ਸਿੰਘ।
ਹਾਕਮ ਸਿੰਘ। ਅੱਛਾ ਜਗਜੀਤ ਵੀਰ, ਜਿਹੜੀ ਆਪਾਂ ਗਾਂ ਵੇਚਣੀ ਹੈ, ਕਿੰਨਵਾਂ ਸੂਆ ਸੂੰਦੀ ਐ ਐਤਕੀ ਬਈ?
ਇਹ ਤੀਜਾ ਸੂਆ ਸੂਣਾ ਜੀ।
ਤੀਜਾ ਸੂਆ ਇਹਨੇ ਐਤਕੀ ਹੁਣ ਸੂਣਾ ਵਾ।
ਸੂਣਾ।
ਕਿੰਨੇ ਦਿਨ ਲੈ ਜੂਗੀ ਵੀਰੇ?
ਇਹ ਬਸ 4-5 ਦਿਨ ਲਊਗੀ।
4-5। ਦੁੱਧ ਵੀਰੇ ਆਪਾਂ ਕਿੰਨਾ ਚੋਂਦੇ ਰਹੇ ਤੁਹਾਨੂੰ ਦੋਵਾਂ ਡੰਗਾਂ?
ਦੋਵਾਂ ਡੰਗਾਂ ਦਾ 22 ਕਿਲੋ ਚੋਂਦੇ ਰਹੇ ਜੀ।
22 ਕਿਲੋ ਦੁੱਧ ਦੋਵਾਂ ਡੰਗਾਂ ਦਾ ਚੋਇਆ ਹੋਇਆ। ਥੱਲੋਂ ਸੋਹਣੀ ਬਣ ਜਾਂਦੀ ਹੋਣੀ ਫਿਰ ਤਾਂ?
ਹਾਂਜੀ, ਪੂਰੀ ਸੋਹਣੀ।
ਪੂਰੀ ਬਣ ਜਾਂਦੀ। ਠੀਕ ਹੈ ਬਈ। ਰੇਟ ਕੀ ਰੱਖਿਆ ਬ੍ਰਦਰ ਆਪਾਂ ਇਹਦਾ, ਦੇਣ ਲੈਣਾ ਨੇੜੇ ਜੇ ਕਰ?
ਬਹੁਤ 64-65 ਦੀ ਦੇ ਦੇਂਗੇ।
ਠੀਕ ਹੈ। ਇੱਕ ਤਾਂ ਇਹ ਗੱਲ ਆ, ਤੂੰ ਭਰਾ ਵਾ ਮੇਰਾ ਹਨਾ, ਤੇ ਇੱਕ ਤਾਂ ਆਪਣਾ ਦੁੱਧ ਦਾ ਝੂਠ ਨਾ ਹੋਵੇ, ਤੇ ਦੂਜੀ ਗੱਲ ਚਲੋ ਭਾਅ ਦਾ ਕੋਈ ਚੱਕਰ ਨਹੀਂ, 2000 ਵੱਧ ਲੈ ਲਈ ਉਹ ਗੱਲ ਵੱਖਰੀ ਆ, ਪਰ ਚੀਜ਼ ਨਾ ਮਾੜੀ ਨਹੀਂ ਯਾਰ, ਕਿਸੇ ਨੇ ਮਸਾਂ ਲੈਣੀ ਹੁੰਦੀ ਹੈ।
ਨਹੀਂ ਨਹੀਂ, ਚੀਜ਼ ਨਹੀਂ ਮਾੜੀ, ਗਰੰਟੀ ਆਪਣੀ ਆ ਦੇਵਾਂਗੇ ਜੀ।
ਬਸ ਠੀਕ ਬਈ, ਹੱਸ ਕੇ ਲੈ ਜਾਵੇ ਅਗਲਾ ਖੁਸ਼ ਹੋ ਕੇ।
ਹੱਸ ਕੇ ਜੀ, ਹੱਸ ਖੁਸ਼ ਹੋ।
ਠੀਕ ਹੈ ਬਾਈ। ਅੱਛਾ, ਨੰਬਰ ਕਿੰਨਾ ਆ ਗਿਆ ਭਰਾ ਆਪਣਾ ਜੀ?
97819 10909।
97819 10909।
10909। ਹਾਂਜੀ।
ਵੀਰੇ ਤੋਰ ਦੀ ਹੁਣ ਮਾੜਾ ਜਿਹਾ ਇਹਨੂੰ। 9781910909 ਬਾਈ ਦਾ ਨੰਬਰ ਆ। ਜਗਜੀਤ ਬਾਈ ਦਾ ਜਿਹੜਾ ਨਾਮ ਆ, ਰਾਈਆਂ ਵਾਲਾ ਬਾਈ ਦਾ ਪਿੰਡ ਆ, ਹਿੰਮਤਪੁਰਾ ਬਸਤੀ ਹੈ ਨਾ ਜੀ। ਹਿੰਮਤਪੁਰਾ ਬਸਤੀ ਆ, ਤਾਂ ਜਿਹੜੀ ਰਾਈਆਂ ਵਾਲੇ ਤੋਂ ਛੋਟੀ ਮਚਾਕੀ ਨੂੰ ਸੜਕ ਜਾਂਦੀ, ਉਹ ਸੜਕ ਦੇ ਉੱਤੇ ਇਹ ਬਸਤੀ ਨੂੰ ਸੜਕ ਆਉਂਦੀ ਆ ਮਿੱਤਰੋ। ਬਾਹਰ ਖੇਤਾਂ ਦੇ ਵਿੱਚ ਬਾਈ ਦਾ ਰਹਿਣ ਬਸੇਰਾ ਵਾ। ਗਾਂ ਚੰਗੀ ਆ, ਤੀਜਾ ਸੂਆ ਇਹਨੇ ਸੂਣਾ ਵਾ, 11 ਕਿਲੋ ਦੁੱਧ ਆਫ ਡੰਗ ਦਾ ਚੋਇਆ ਹੋਇਆ, ਕੋਈ ਕਹਿਣ ਵਾਲੀ ਗੱਲ ਨਹੀਂ ਗੀ ਮਿੱਤਰੋ। ਦੋ ਨਿੱਕੀਆਂ ਨਿੱਕੀਆਂ ਲੇਵੇ ਦੇ ਉੱਤੇ ਫੁੱਟ ਤੇ ਬਈ ਥਣ ਲੇਵਾ ਮਜ਼ਬੂਤੀ ਧੂਈ ਜ਼ਰੂਰ ਚੱਕਦੀ ਆ ਥੋੜੀ ਜਿਹੀ ਆਪਾਂ ਕਹਿ ਦਿੰਨੇ ਆ, ਪਰ ਲੇਵੇ ਲੂਵੇ ਵੱਲੋਂ ਗਾਂ ਪੂਰੀ ਖਰੀ ਆ। ਮੂੰਹ ਮਾਂ ਦੀ ਬਹੁਤ ਸੋਹਣੀ ਆ, ਜਾਤ ਨਸਲ ਕੁਆਲਿਟੀ ਦੀ ਓਕੇ ਦੀ ਰਿਪੋਰਟ ਆ। ਦੁੱਧ ਵਾਲੇ ਪੱਖ ਤੋਂ ਚੰਗੀਆਂ ਨਿੱਕੀਆਂ ਨਿੱਕੀਆਂ ਫੋਟਾਂ ਜ਼ਰੂਰ ਲੇਵੇ ਦੇ ਉੱਤੇ ਦੋ ਹੈਗੀਆਂ ਮਿੱਤਰੋ। ਕ੍ਰੋਸ ਅੰਗ ਦੇ ਵਿੱਚ ਪੈਂਦੀ ਆ, ਸੋਹਣੀ ਸੁਨੱਖੀ ਗਾਂ ਵਾ। ਭਾਅ 65,000 ਰੁਪਈਆ ਵਾ। ਨੰਬਰ ਬਾਈ ਜਗਜੀਤ ਵੀਰ ਦਾ ਸਕਰੀਨ ਦੇ ਉੱਤੇ ਆ। ਪਿੰਡ ਰਾਈਆਂ ਵਾਲਾ ਵਾ, ਹਿੰਮਤਪੁਰਾ ਬਸਤੀ।